Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। Rajvir Jawanda ਹੋਰਾਂ ਦਾ ਜਿਸ ਤਰੀਕੇ ਦੇ ਨਾਲ ਸੜਕ ਹਾਦਸੇ ਦੇ ਨਾਲ ਵੱਖ-ਵੱਖ ਤਰੀਕੇ ਦੇ ਨਾਲ ਉਹਨਾਂ ਦੀ ਸਥਿਤੀ ਵਿਗੜਨ ਵਾਲੇ ਪਾਸੇ ਨੂੰ ਗਈ, ਉਸ ਨੂੰ ਲੈ ਕੇ ਲਗਾਤਾਰ ਲੋਕ ਜਾਣਨਾ ਚਾਹੁੰਦੇ ਨੇ ਕਿ ਉਹਨਾਂ ਦੀ ਹਾਲਤ ਇਸ ਵਕਤ ਕਿਵੇਂ ਹੈ, ਜਿਸ ਨੂੰ ਲੈ ਕੇ ਲਗਾਤਾਰ ਡਾਕਟਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਰਦਾਸਾਂ, ਬੇਨਤੀਆਂ, ਅਰਜ਼ੋਈਆਂ ਲੋਕ ਕਰ ਰਹੇ ਨੇ। ਲੋਕ ਚਾਹੁੰਦੇ ਨੇ ਕਿ ਉਹ ਦੁਬਾਰਾ ਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਉਣ, ਉਹ ਸਿਹਤਯਾਬ ਹੋਣ, ਪਰ ਐਗਜ਼ੈਕਟ ਕੰਡੀਸ਼ਨ ਕੀ ਬਣੀ ਪਈ ਹੈ, ਉਹਨਾਂ ਦੀ ਸਥਿਤੀ ਇਸ ਵਕਤ ਕੀ ਹੈ, ਜਾਰੀ ਬੁਲੇਟਿਨ ਦੇ ਵਿੱਚ ਡਾਕਟਰਾਂ ਦੇ ਵੱਲੋਂ ਕੀ ਕੁਝ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਇਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਇਸ ਵਕਤ ਐਕੂਰੇਟ ਉਹਨਾਂ ਦੀ ਸਥਿਤੀ ਹੈ ਕੀ, ਕਿਹੜੇ ਕਾਰਨਾਂ ਦਾ ਕਰਕੇ Rajvir Jawanda ਜਿਹੜੇ ਨੇ ਉਹਨਾਂ ਨੂੰ ਲੈ ਕੇ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਕਹਿ ਲਈਏ ਕਿ ਸੰਭਾਵਨਾਵਾਂ ਦਿਖਾਈ ਦੇ ਰਹੀਆਂ ਸੀ ਜਾਂ ਫਿਰ ਕਈ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਉਹਨਾਂ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ ਜਾਂ ਫਿਰ ਉਹਨਾਂ ਦੀ ਸਥਿਤੀ ਸੁਧਰਨ ਵਾਲੇ ਪਾਸੇ ਨੂੰ ਜਾ ਰਹੀ ਹੈ। ਇਹ ਲਗਾਤਾਰ ਬਣਿਆ ਛੱਛੋਪਣ ਕੀ ਕਹਿੰਦਾ ਹੈ ਤੇ ਇਸ ਵਕਤ ਡਾਕਟਰਾਂ ਦੇ ਵੱਲੋਂ ਜਿਹੜਾ ਬੁਲੇਟਿਨ ਜਾਰੀ ਕੀਤਾ ਗਿਆ ਹੈ ਮੋਹਾਲੀ ਫੋਰਟਿਸ ਦੇ ਵੱਲੋਂ, ਉਸ ਦੇ ਵਿੱਚ ਕੀ ਕੁਝ ਸੱਚਾਈਆਂ ਨੇ, ਇਹ ਸਭ ਕੁਝ ਤੁਹਾਡੇ ਨਾਲ ਇਸ ਖਾਸ ਰਿਪੋਰਟ ਦੇ ਵਿੱਚ ਸਾਂਝਾ ਕੀਤਾ ਜਾਏਗਾ। ਮੇਰੇ ਨਾਲ ਮੈਡਮ ਤਾਨੀਆ ਨੇ, ਉਹਨਾਂ ਦੇ ਕੋਲੋਂ ਜਾਣਾਂਗੇ ਕਿਉਂਕਿ ਮੈਡੀਕਲ ਰਿਪੋਰਟ ਉਹਨਾਂ ਦੇ ਹੱਥ ਦੇ ਵਿੱਚ ਹੈ। ਮੈਡਮ, ਕੀ ਕੋਈ ਜਾਣਕਾਰੀਆਂ ਨੇ, ਸਥਿਤੀ ਇਸ ਵਕਤ ਤਤਪਰ ਬਣੀ ਕੀ ਪਈ ਹੈ?
ਸੋ ਇਸ ਵੇਲੇ ਜਿਹੜੀ ਕਲੀਨਿਕਲ ਅਪਡੇਟ ਜਿਹਨੂੰ ਅਸੀਂ ਕਹਿੰਦੇ ਆ, ਜਿਹੜੀ ਕਿ ਮੋਹਾਲੀ ਫੋਰਟਿਸ ਹਸਪੀਟਲ ਤੋਂ ਸਾਹਮਣੇ ਆਈ, ਉਹਦੇ 'ਚ ਸਾਫ਼ ਤੌਰ ਤੇ ਲਿਖਿਆ ਹੈ ਕਿ ਹਲੇ ਵੀ Rajvir Jawanda ਦੀ ਜਿਹੜੀ ਹਾਲਤ ਹੈ ਨਾ, ਉਹ ਬਹੁਤ ਨਾਜ਼ੁਕ ਹੈ। ਜੋ ਡਾਕਟਰਾਂ ਦਾ ਬਿਆਨ ਸਾਹਮਣੇ ਆਇਆ, ਉਹਦੇ 'ਚ ਲਿਖਿਆ, ਮੈਂ ਪੂਰੀ ਰਿਪੋਰਟ ਪੜ੍ਹ ਕੇ ਸੁਣਾਣੀ। Punjabi singer Rajvir Jawanda continues to remain on life support at Fortis Hospital, Mohali. His neurological condition remains critical with minimal brain activity and no significant improvement despite ongoing advanced medical management. ਸੋ ਇੱਥੇ ਸਾਫ਼ ਲਿਖਿਆ ਹੈ ਕਿ ਜਿਹੜੀ ਨਿਊਰੋਲੋਜੀਕਲ ਕੰਡੀਸ਼ਨ ਹੈ ਨਾ, ਉਹ ਹਲੇ ਵੀ ਕ੍ਰਿਟੀਕਲ ਬਣੀ ਹੋਈ ਹੈ, ਬ੍ਰੇਨ ਐਕਟੀਵਿਟੀ ਨਹੀਂ ਦਿਖ ਰਹੀ ਹੈ, ਕੋਈ ਇੰਪਰੂਵਮੈਂਟ ਨਹੀਂ ਆ ਰਹੀ ਹੈ ਔਰ ਹਲੇ ਵੀ Rajvir Jawanda ventilator ਤੇ ਨੇ। ਸੋ ਜਿਹੜੀ ਆਰਟੀਫੀਸ਼ੀਅਲ ਆਕਸੀਜਨ ਦਿੱਤੀ ਜਾ ਰਹੀ ਹੈ, ਉਹ ਹਲੇ ਵੀ ਡਾਕਟਰਸ ਨਹੀਂ ਹਟਾ ਪਾ ਰਹੇ ਉਸ ਨੂੰ। ਉਸ ਤੋਂ ਬਾਅਦ ਐਮਆਰਆਈਜ਼ ਦੀ ਰਿਪੋਰਟ ਆਈ ਹੈ, ਜਿਹਦੇ ਤੇ ਲਿਖਿਆ ਹੈ ਕਿ MRI of the spine has revealed extensive damage to the cervical and dorsal region, resulting in profound weakness in all four limbs. He continues to require prolonged ventilator support. ਸੋ ਇੱਥੇ ਸਾਫ਼ ਲਿਖਿਆ ਹੈ ਕਿ ਜਿਹੜੀ ਸਪਾਈਨ ਦੀ ਐਮਆਰਆਈ ਹੋਈ ਹੈ, ਅੱਜ ਨਵੀਂ ਜਿਹੜੀ ਐਮਆਰਆਈ ਆਈ ਹੈ, ਉਹਦੇ ਵਿੱਚ ਡੈਮੇਜ ਨਜ਼ਰ ਆ ਰਿਹਾ ਸਰਵਾਈਕਲ ਰੀਜਨ ਤੇ ਤੇ ਡੋਰਸਲ ਰੀਜਨਸ ਦੇ ਵਿੱਚ, ਜਿਹਦੇ ਕਰਕੇ ਕਿ ਚਾਰ ਲਿੰਬਸ ਯਾਨੀ ਕਿ ਆਪਣੇ ਹੱਥਾਂ ਤੇ ਤੇ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਵੀਕਨੈਸ ਹੈ ਔਰ ਵੀਕਨੈਸ ਦੇ ਕਾਰਨ ਹੈ ਕਿ ਜਿਹੜੀ ਮੂਵਮੈਂਟ ਜਿਹੜੀ ਹੈ ਉਹ ਨਹੀਂ ਪਾਈ ਜਾ ਰਹੀ। ਤੋ ਇਸ ਕਰਕੇ ਜਿਹੜੀ ਵੈਂਟੀਲੇਟਰ ਸਪੋਰਟ ਹੈ ਨਾ, ਉਹ ਹਲੇ ਵੀ ਕੰਟੀਨਿਊ ਰਹੇਗੀ ਤੇ ਹਲੇ ਵੀ ਉਹਨਾਂ ਨੂੰ ਮਤਲਬ ਵੈਂਟੀਲੇਸ਼ਨ ਤੇ ਰੱਖਿਆ ਜਾਏਗਾ। ਸੋ ਇਹ ਵੈਂਟੀਲੇਟਰ ਜਿਹੜਾ ਸੀ ਕਹਿ ਰਹੇ ਸੀ ਘਟਾ ਦਿੱਤਾ ਗਿਆ, ਡਾਕਟਰਸ ਨੇ ਘਟਾ ਕੇ ਦੇਖਿਆ ਹੋਣਾ, ਬਟ ਪੂਰੀ ਤਰ੍ਹਾਂ ਉਹ ਨਹੀਂ ਉਤਾਰ ਪਾ ਰਹੇ ਇਸ ਚੀਜ਼ ਨੂੰ।
ਬਿਲਕੁਲ, ਇਹਨੂੰ ਸਥਿਤੀ ਨੂੰ ਇਹ ਸਮਝਿਆ ਜਾ ਸਕਦਾ ਹੈ ਕਿ ਸਥਿਤੀ ਅਜੇ ਵੀ ਨਾਜ਼ੁਕ ਬਣੀ ਪਈ ਹੈ, ਕਿਸੇ ਤਰੀਕੇ ਦਾ ਸੁਧਾਰ ਉਸ ਪੱਧਰ ਦਾ ਨਹੀਂ ਆਇਆ ਜਿਵੇਂ ਹੋਣਾ ਚਾਹੀਦਾ।
ਜਿਵੇਂ ਹੋਣਾ ਚਾਹੀਦਾ ਸੀ। 3 ਦਿਨ ਹੋ ਗਏ ਆ, ਜਿਵੇਂ ਅਸੀਂ ਉਮੀਦ ਕਰ ਰਹੇ ਸੀ ਕਿ ਹੁਣ ਹੋ ਜਾਏਗਾ, ਜਿਵੇਂ ਸਾਡੇ ਸਿੰਗਰਸ ਵੀ ਦੱਸ ਰਹੇ ਸੀ ਕਿ ਅਸੀਂ ਜਿਹੜੇ ਮਿਲ ਕੇ ਆ ਰਹੇ ਆ ਕਿ ਥੋੜੀ ਇੰਪਰੂਵਮੈਂਟ ਹੈ, ਇੱਕ ਹੋਪ ਜਿਹੜੀ ਹੈ ਨਾ, ਉਹ ਹਲੇ ਵੀ ਹੈ ਕਿ ਸ਼ਾਇਦ ਕੋਈ ਚਮਤਕਾਰ ਹੋ ਜਾਵੇ ਤੇ Rajvir Jawanda ਇੱਕਦਮ ਖੜੇ ਹੋ ਜਾਣ, ਉੱਠ ਜਾਣ। ਬਟ ਜਿਹੜੀ MRI ਦੀ ਰਿਪੋਰਟਸ ਆਈ ਹੈ ਨਾ, ਇੱਕ ਬ੍ਰੇਨ ਦੀ ਵੀ ਆਈ ਹੈ, ਜਿਹਦੇ ਚ ਲਿਖਿਆ ਹੈ ਕਿ ਹਾਈਪੋਕਸਿਕ ਚੇਂਜਸ ਜਿਹੜੇ ਹੈ ਬ੍ਰੇਨ ਦੀ MRI ਨੇ ਦਿਖਾਏ ਹੈ, secondary to CPR administered at the primary center। ਜਿਹੜੇ ਹਾਈਪੋਕਸਿਕ ਚੇਂਜਸ ਨਜ਼ਰ ਆਏ ਨੇ MRI ਤੇ, ਬ੍ਰੇਨ ਦੀ MRI ਚ, ਯਾਨੀ ਕਿ ਜਿਹੜੀ ਆਕਸੀਜਨ ਹੈ ਨਾ, ਜਿਹੜੀ ਵੈਂਟੀਲੇਸ਼ਨ ਦੇ ਥਰੂ ਜਾ ਰਹੀ ਹੈ ਜਾਂ ਜਿਹੜੀ ਬਾਡੀ ਅਬਜ਼ੌਰਬ ਕਰ ਰਹੀ ਹੈ, ਉਹ ਬ੍ਰੇਨ ਤੱਕ ਪੂਰੀ ਤਰ੍ਹਾਂ ਨਹੀਂ ਪਹੁੰਚ ਪਾ ਰਹੀ, ਜਿਸ ਕਾਰਨ ਬ੍ਰੇਨ ਨਹੀਂ ਹਾਲੇ ਪੂਰਾ ਕੰਮ ਕਰ ਰਿਹਾ, ਬ੍ਰੇਨ ਵੱਲੋਂ ਕੋਈ ਰਿਸਪੌਂਸ ਨਹੀਂ ਸਾਹਮਣੇ ਆ ਰਿਹਾ। ਇੱਥੇ ਤੱਕ ਕਿ ਜਿਹੜੀ ਸਪਾਈਨ ਦੀ MRI ਹੈ, ਉਹਦੇ 'ਚ ਵੀ ਦੱਸ ਦਿੱਤਾ ਗਿਆ ਕਿ ਸਰਵਾਈਕਲ ਵੀ ਡੈਮੇਜ ਹੋ ਚੁੱਕਾ ਹੋਇਆ ਹੈ ਔਰ ਕਹਿਣ ਦਾ ਭਾਵ ਹੈ ਕਿ ਉਹਨਾਂ ਨੇ ਸਾਫ਼ ਲਿਖਿਆ ਹੈ ਕਿ ਨਿਊਰੋਲੋਜੀਕਲ ਕੰਡੀਸ਼ਨ ਰਿਮੇਨਸ ਕ੍ਰਿਟੀਕਲ, ਜੋ ਡਾਕਟਰਸ ਨੇ ਸਟੇਟਮੈਂਟ ਦਿੱਤੀ ਹੈ। ਡਾਕਟਰਸ ਵੱਲੋਂ ਇਸ ਟਾਈਮ ਜਿਹੜੀ ਸਟੇਟਮੈਂਟ ਆਈ, ਉਹਦੇ ਵਿੱਚ ਤਾਂ ਹਲੇ ਜੋ ਅਸੀਂ ਐਕਸਪੈਕਟ ਕਰ ਰਹੇ ਸੀ, ਉਸ ਲੈਵਲ ਦਾ ਸੁਧਾਰ ਨਹੀਂ ਦੇਖ ਸਕਦੇ।
ਨਹੀਂ ਦੇਖਿਆ। ਸੋ ਬਿਲਕੁਲ Rajvir Jawanda ਜਿਹੜੇ ਨੇ, ਉਹਨਾਂ ਨੂੰ ਸਿਹਤਯਾਬ ਸਾਰੇ ਵੇਖਣਾ ਚਾਹੁੰਦੇ ਨੇ, ਸਣੇ ਸਾਡੇ ਸਣੇ ਤੁਹਾਡੇ, ਵੱਖ-ਵੱਖ ਦੇਸ਼ਾਂ ਦੇ ਵਿੱਚ, ਵੱਖ-ਵੱਖ ਮੁਲਕਾਂ ਦੇ ਵਿੱਚ ਬੈਠੇ ਹੋਏ ਪੰਜਾਬੀ, ਖਾਸ ਕਰ ਉਹ ਲੋਕ ਜਿਹੜੇ ਉਹਨਾਂ ਦੀ ਅਦਾਕਾਰੀ ਨੂੰ, ਉਹਨਾਂ ਦੀ ਗਾਇਕੀ ਨੂੰ, ਉਹਨਾਂ ਦੇ ਕਹਿ ਲਈਏ ਕਿ ਦੁਨੀਆ ਦੇ ਵਿੱਚ ਵਿਚਰਨ ਦੇ ਢੰਗ ਤਰੀਕਿਆਂ ਨੂੰ ਪਸੰਦ ਕਰਦੇ ਸੀ, ਉਹ ਲਗਾਤਾਰ ਇਸ ਚੀਜ਼ ਤੋਂ ਆਸਵੱਦ ਨੇ। ਪਰ ਇਹ ਵੀ ਨਾਲ ਦੀ ਨਾਲ ਤੁਹਾਡੇ ਤੱਕ ਸੱਚੀ ਖਬਰ ਪਹੁੰਚਾਉਣਾ, ਉਹ ਪੁਖਤਾ ਨੁਮਾ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਕਰਨਾ ਵੀ ਸਾਡਾ ਫਰਜ਼ ਬਣਦਾ ਹੈ। ਹਾਲਾਂਕਿ ਅਸੀਂ ਵੀ ਆਸਵੱਦ ਆ ਕਿ ਉਹ ਜਲਦ ਤੋਂ ਜਲਦ ਠੀਕ ਹੋਣ, ਸਿਹਤਯਾਬ ਹੋਣ। ਪਰਿਵਾਰ ਵੀ ਅੱਖਾਂ ਦੇ ਵਿੱਚ ਅਥਰੂ ਲਈ ਬੈਠਾ ਹੈ, ਉਹਨਾਂ ਨੂੰ ਚਾਹਣ ਵਾਲੇ ਜਿਹੜੇ ਨੇ ਉਹ ਵੀ ਭਾਵੁਕ ਮਨ ਦੇ ਨਾਲ ਅਰਦਾਸਾਂ ਕਰ ਰਹੇ ਨੇ, ਬੇਨਤੀਆਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਤੱਕ ਰਖਾ ਦਿੱਤੇ ਗਏ ਨੇ ਲੋਕਾਂ ਦੇ ਵੱਲੋਂ। ਸੋ ਸਾਰੇ ਲੋਕ ਆਸਵੱਦ ਨੇ, ਪਰ ਡਾਕਟਰਸ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਸੱਚਾਈ ਲੁਕਾ ਕੇ ਨਹੀਂ ਰੱਖੀ ਜਾ ਸਕਦੀ ਤੇ ਉਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਉਸ ਨੂੰ ਲੈ ਕੇ ਹੁਣ ਡਾਕਟਰ ਜਿਹੜੇ ਨੇ ਉਹਨਾਂ ਦੇ ਵੱਲੋਂ ਇਸ ਰਿਪੋਰਟ ਦੇ ਜ਼ਰੀਏ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ Rajvir Jawanda ਹੋਰਾਂ ਦੀ ਸਥਿਤੀ ਜਿਹੜੀ ਹੈ ਅਜੇ ਵੀ ਨਾਜ਼ੁਕ ਹੈ, ਕ੍ਰਿਟੀਕਲ ਬਣੀ ਹੋਈ ਇਹ ਸਿਚੁਏਸ਼ਨ ਜਿਹੜੀ ਹੈ, ਸਥਿਤੀ ਜਿਹੜੀ ਹੈ, ਉਸ ਦੇ ਨਾਲ ਲਗਾਤਾਰ ਜਦੋਜਹਿਦ ਜਿੱਥੇ ਡਾਕਟਰ ਕਰ ਰਹੇ ਨੇ, ਉੱਥੇ ਹੀ Rajvir Jawanda ਹੋਰਾਂ ਦੀ ਬਾਡੀ ਵੀ ਕਿਤੇ ਨਾ ਕਿਤੇ ਇਸੇ ਤਰੀਕੇ ਜਿੱਦ ਕਰਕੇ, ਲੜ ਕੇ ਆਪਣੇ ਤੰਦਰੁਸਤੀ ਵਾਲੇ ਪਾਸੇ ਨੂੰ ਜਾਵੇ, ਇਸ ਦੀ ਆਸ ਦੇ ਵਿੱਚ ਲੋਕਾਂ ਦੇ ਵੱਲੋਂ ਜ਼ਰੂਰ ਅਪੀਲ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਅਸੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰੀਕੇ ਦੇ ਰੂਮਰਸ, ਕਿਸੇ ਵੀ ਤਰੀਕੇ ਦੇ ਨਾਲ ਕੋਈ ਅਫਵਾਹ ਜਾਂ ਫਿਰ ਗੈਰ ਪੁਸ਼ਟੀ ਖਬਰਾਂ ਜਿਹੜੀਆਂ ਨੇ ਉਹਦੇ ਉੱਪਰ ਯਕੀਨ ਨਾ ਕੀਤਾ ਜਾਵੇ। ਜੋ ਕੁਝ ਵੀ ਸਥਿਤੀਆਂ ਉੱਥੇ ਬਣੀਆਂ ਨੇ, ਬਣ ਰਹੀਆਂ ਨੇ ਜਾਂ ਫਿਰ ਬਣ ਸਕਦੀਆਂ ਨੇ, ਇਹਦੇ ਉੱਪਰ ਪਲ-ਪਲ ਦੀ ਅਪਡੇਟ ਇਸੇ ਤਰੀਕੇ ਤੁਹਾਡੇ ਨਾਲ ਦੈਨਿਕ ਸਵੇਰਾ ਟੀਵੀ ਦੇ ਉੱਪਰ ਸਾਂਝੀ ਕਰਦੇ ਜਾਵਾਂਗੇ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਸ ਵਕਤ ਬਣੀਆਂ ਹੋਈਆਂ ਸਥਿਤੀਆਂ ਨੂੰ ਲੈ ਕੇ ਜਿਹੜੇ ਲੋਕਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਪ੍ਰੋਪੋਗੰਡੇ ਬਣਾਏ ਜਾਂਦੇ ਨੇ, ਵੱਖ-ਵੱਖ ਤਰੀਕੇ ਦੇ ਨਾਲ ਖਬਰਾਂ ਨਸ਼ਰ ਕੀਤੀਆਂ ਜਾਂਦੀਆਂ ਨੇ, ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤੀਆਂ ਜਾਂਦੀਆਂ ਨੇ, ਉਹਨਾਂ ਲੋਕਾਂ ਨੂੰ ਵੀ ਪਰਹੇਜ਼ ਕਰਨਾ ਚਾਹੀਦਾ ਹੈ। ਲਗਾਤਾਰ ਬਣੀ ਹੋਈ ਨਾਜ਼ੁਕ ਸਥਿਤੀ ਦੇ ਉੱਪਰ ਇਸ ਵਕਤ ਤੱਕ ਦੀ, ਸਾਡੇ ਤੱਕ ਖਬਰ ਪਹੁੰਚਣ ਤੱਕ ਦੀ ਇਹ ਸਾਰੀ ਕਾਰਵਾਈ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੀ ਸੋਚਦੇ ਵਿਚਾਰਦੇ ਹੋ ਖਬਰ ਦੇ ਬਾਰੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰਦੇ ਜਾਣਾ। ਆਉਣ ਵਾਲੇ ਸਮੇਂ ਦੀ ਵੀ ਪਲ-ਪਲ ਦੀ ਅਪਡੇਟ ਲੈ ਕੇ ਤੁਹਾਡੇ ਮੁਖਾਤਿਬ ਹੁੰਦੇ ਰਵਾਂਗੇ। ਬਹਰਹਾਲ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।